ਮੋਗਾ ਦੇ ਪਿੰਡ ਡਗਰੂ ਵਿੱਚ ਤੀਹ ਸਾਲਾ ਨੌਜਵਾਨ ਦੀ ਗਿਆਰਾਂ ਕੇਵੀ ਦੀਆਂ ਹਾਈ ਵੋਲਟੇਜ ਤਾਰਾਂ ਦੇ ਕਰੰਟ ਲੱਗਣ ਕਾਰਨ ਹੋਈ ਮੌਤ। ਬਿਜਲੀ ਮੁਲਾਜ਼ਮ ਨੇ ਵੱਡੇ ਅਧਿਕਾਰੀਆਂ ਖਿਲਾਫ ਕੀਤੀ ਨਾਅਰੇਬਾਜ਼ੀ। ਕਿਹਾ, ਮੁਲਾਜ਼ਮ ਦੀ ਮੌਤ ਹੋਣ ਤੋਂ ਬਾਅਦ ਸੂਚਨਾ ਮਿਲਣ ਤੇ ਵੀ ਨਹੀਂ ਪਹੁੰਚਿਆ ਕੋਈ ਵੱਡਾ ਅਧਿਕਾਰੀ। ਉਧਰ ਇਸ ਮੌਕੇ ਮਹਿਕਮੇ ਦੇ ਮੁਲਾਜ਼ਮ ਮਨਜੋਤ ਸਿੰਘ ਬਰਾੜ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਸਬ ਸਟੇਸ਼ਨ ਡਗਰੂ ਅਧੀਨ ਪੈਂਦੇ ਪਿੰਡ ਰੋਲੀ ਭਾਈ ਵਿਖੇ ਗਿਆਰਾਂ ਕੇਵੀ ਹਾਈ ਵੋਲਟੇਜ ਲਾਈਨ ਦੀ ਲਪੇਟ 'ਚ ਆਉਣ ਨਾਲ ਬਿਜਲੀ ਮੁਲਾਜ਼ਮ ਵਿਭਾਗ ਦੇ ਸਹਾਇਕ ਲਾਈਨ ਮੈਨ ਗੁਰਦੀਪ ਸਿੰਘ ਤੀਹ ਸਾਲਾਂ ਦੀ ਮੌਤ ਹੋ ਗਈ। ਕਿਹਾ ਕਿ ਅਸੀਂ ਆਪਣੀ ਟੀਮ ਸਮੇਤ ਪਹੁੰਚੇ ਤੇ ਪਹੁੰਚ ਕੇ ਉਸ ਨੂੰ ਮੋਗਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਵੱਲੋਂ ਗੁਰਦੀਪ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਜੀ ਚਰਨਜੀਤ ਸਿੰਘ, ਜਥੇਬੰਦੀ ਫੈਡਰੇਸ਼ਨ ਏਟਕ ਦਾ ਆਗੂ।
ਵੀਰ ਜੀ, ਨੌਜਵਾਨ ਦੀ ਮੌਤ ਹੋਈ ਹੈ, ਬੜੀ ਮੰਦਭਾਗੀ ਘਟਨਾ ਹੋਈ ਹੈ, ਕਿੱਦਾਂ ਹੋਇਆ ਸਾਰਾ ਹਾਦਸਾ?
ਇਹਦਾ ਸਾਰੇ ਦਾ ਜ਼ਿੰਮੇਵਾਰ ਸੀਐਮਡੀ ਭਗਵੰਤ, ਸੀਐਮਡੀ ਬਲਦੇਵ ਸਰਾਂ ਤੇ ਪੰਜਾਬ ਸਰਕਾਰ ਦੀ ਗੰਦੀ ਮੈਨੇਜਮੈਂਟ ਜਿਹੜੀ ਆ ਉਹ ਆ, ਤੇ ਨਾਲ ਭਗਵੰਤ ਮਾਨ ਆ, ਜਿਹੜਾ ਕਹਿੰਦਾ ਕਿ ਮੈਂ ਲੋਕਾਂ ਨੂੰ ਸਪਲਾਈ ਦੇ ਦੂੰਗਾ। ਉਹ ਰੋਜ਼ ਸਾਡੇ ਦੋ ਦੋ ਤਿੰਨ ਤਿੰਨ ਮੁੰਡੇ ਮਰਦੇ ਆ। ਉਹਨਾਂ ਦਾ ਅਸਲੀ ਕਾਤਲ ਬਲਦੇਵ ਸਰਾਂ ਸੀਐਮਡੀ ਆ, ਜਿਹੜਾ ਬਹੱਤਰ ਸੌ ਬੰਦਿਆਂ ਤੋਂ ਸਾਢੇ ਪੰਦਰਾਂ ਹਜ਼ਾਰ ਪਿੰਡਾਂ ਦੇ ਉੱਤੇ ਕੰਮ ਲੈਣਾ ਚਾਹੁੰਦਾ ਵਾ। ਧੱਕੇ ਨਾਲ ਡਿਕਟੇਟਰਸ਼ਿਪ ਤੇ ਚਮਚਾਗਿਰੀ ਕਰਕੇ ਕੰਮ ਲੈਣਾ ਚਾਹੁੰਦਾ, ਚਮਚਾਗਿਰੀ ਕੰਮ ਕਰਨ ਕਰਕੇ ਕੰਮ ਲੈਣਾ ਚਾਹੁੰਦਾ। ਅੱਜ ਸਾਡਾ ਬਾਈ ਬਲਦੇਵ ਗੁਰਦੀਪ, ਜਿਹੜਾ ਚੌਵੀ ਸਾਲਾਂ ਦੀ ਉਮਰ ਦੇ ਵਿੱਚ ਸਿਰਫ ਨਗੂਣੀ ਬਾਨਵੇਂ ਸੌ ਰੁਪਏ ਤਨਖਾਹ ਲੈਂਦਾ ਸੀ, ਜਿਹਨੂੰ ਰੈਗੂਲਰ ਕਰਦਾ ਸੀਗਾ, ਉਹ ਉਹ ਅੱਜ ਸ਼ਹੀਦ ਹੋ ਗਿਆ ਸਾਡਾ, ਤੇ ਉਹਨੂੰ ਕਿਸੇ ਖਾਤੇ 'ਚ ਨਹੀਂ ਲੈਣ ਵਾਲਾ। ਬਹੱਤਰ ਸੌ ਬੰਦੇ ਸਾਡੇ ਕੰਮ ਕਰਦੇ ਆ ਪੂਰੇ ਪੰਜਾਬ 'ਚ, ਜਦ ਕਿ ਸਾਢੇ ਬਾਰਾਂ ਹਜ਼ਾਰ ਪਿੰਡ ਆ ਤੇ ਉਹਦੇ ਇਲਾਵਾ ਸ਼ਹਿਰ ਆ। ਦੱਸੋ ਕਿੱਦਾਂ ਸਪਲਾਈ ਦੇ ਸਕੂਗਾ? ਪਰ ਡਿੰਗੇ ਮਾਰਦਾ ਸੀਐਮਡੀ ਕਿ ਮੈਂ ਇਹਦਾ ਸਪਲਾਈ ਦੇ ਦੂੰਗਾ। ਸਾਡੇ ਰੋਜ਼ ਮੁੰਡੇ ਦੋ ਦੋ ਮਰਦੇ ਆ ਨੌਜਵਾਨ, ਅਸੀਂ ਕਿੱਧਰ ਨੂੰ ਜਾਈਏ? ਸਾਡਾ ਅਸਲੀ ਜਿਹੜਾ ਕਾਤਲ ਆ ਉਹ ਬਲਦੇਵ ਸਰਾਂ ਆ, ਜਿਹੜਾ ਭਗਵੰਤ ਮਾਨ ਦਾ ਖਾਸ ਚਮਚਾ ਵਾ, ਜਿਹੜਾ ਚਮਚਾ ਬਣ ਕੇ ਉਹ ਜੈਸਰ ਜੈਸਰ ਵਾਲੀ ਨੀਤੀਆਂ ਚਲਾਉਂਦਾ, ਪਰ ਥੱਲੇ ਸਿਸਟਮ ਪੂਰਾ ਵਿਗੜ ਚੁੱਕਿਆ ਵਾ। ਕੋਈ ਵੀ ਸਿਸਟਮ ਜਿਹੜਾ ਹੈ ਨਹੀਂਗਾ ਸਾਡੇ ਬੰਦੇ ਕੰਮ ਕਰਨ ਨੂੰ। ਸੋ ਰੋਜ਼ ਮਰਦੇ ਆ, ਰੋਜ਼ ਮਰਦੇ ਆ। ਉਹਦਾ ਜ਼ਿੰਮੇਵਾਰ ਸੀਐਮਡੀ ਬਲਦੇਵ ਸਰਾਂ ਵਾ।
ਪਰਮਿਟ ਲਿਆ ਸੀ ਜਿਹੜੀ ਲਾਈਨ ਕੱਟੀ ਸੀ?
ਜੀ ਦੇਖੋ, ਪਰਮਿਟ ਲਿਆ ਕਿ ਪਰਮਿਟ ਲੈਣਾ ਕਿਹਨੇ ਲੈਣਾ ਵਾ? ਇਹ ਇਹਨਾਂ ਦੇ ਅਧਿਕਾਰੀਆਂ ਨੇ ਲੈਣਾ ਵਾ, ਇਹਨਾਂ ਦੇ ਅਫਸਰਾਂ ਨੇ ਲੈਣਾ। ਬੰਦੇ ਹੈ ਨਹੀਂ ਗੇ, ਬੰਦੇ ਧੱਕੇ ਨਾਲ ਇੱਕ ਬੰਦਾ ਕੰਮ ਕਰਦਾ ਸੀਗਾ, ਇੱਕ ਇੱਕ ਬੰਦਾ ਉੱਥੇ ਕੰਮ ਕਰਦਾ। ਦੱਸੋ ਕਿੱਦਾਂ ਸਿਸਟਮ ਚੱਲੂਗਾ?
ਕਾਰਨ ਕੀ ਰਿਹਾ ਫਿਰ? ਕਿਉਂਕਿ ਪਰਮਿਟ ਲਿਆ, ਲਾਈਟ ਕੱਟ ਗਈ, ਲਾਈਟ ਕਿੱਧਰੋਂ ਆ ਗਈ?
ਕਾਰਨ ਇਹ ਹੈ ਜੀ ਬੰਦਿਆਂ ਦੇ ਉੱਤੇ ਸਟ੍ਰੈਸ ਜ਼ਿਆਦਾ, ਲੋਕਾਂ ਨੂੰ ਹਾਵੀ ਕੀਤਾ ਹੋਇਆ ਪਬਲਿਕ ਨੂੰ ਸਾਡੇ ਉੱਤੇ। ਪਰ ਸਾਡੇ ਬੰਦੇ ਬਹੱਤਰ ਸੌ, ਮੈਨੂੰ ਇਹ ਦੱਸੋ ਪੂਰੇ ਪੰਜਾਬ 'ਚ ਸਾਢੇ ਬਾਰਾਂ ਹਜ਼ਾਰ ਪਿੰਡ ਆ, ਸ਼ਹਿਰਾਂ ਤੋਂ ਇਲਾਵਾ ਇੱਕ ਇੱਕ ਬੰਦਾ ਇੱਕ ਇੱਕ ਪਿੰਡ ਦੀ ਸਪਲਾਈ ਕਿੱਦਾਂ ਬਹਾਲ ਕਰ ਦੂ? ਇਹ ਕਿਹੜਾ ਜਾਦੂ ਦੀ ਛੜੀ ਆ ਭਗਵੰਤ ਮਾਨ ਦੇ ਕੋਲੇ ਜਾਂ ਸੀਐਮਡੀ ਦੇ ਕੋਲੇ ਜਿਹੜਾ ਲੋਕਾਂ ਨੂੰ ਸਪਲਾਈ ਦੇ ਦੂ? ਆ ਸਾਡਾ ਨੌਜਵਾਨ ਮੁੰਡਾ ਉਹਦੇ ਵਿੱਚ ਪਿਆ ਵਾ, ਦੇਖ ਲੈ ਭਗਵੰਤ। ਉਹ ਜਿੱਦਣ ਬਲਦੇਵ ਸਰਾਂ ਦਾ ਮੁੰਡਾ ਮਰਿਆ ਜਾਂ ਕਿਸੇ ਡਾਇਰੈਕਟਰ ਦਾ ਮੁੰਡਾ ਮਰਿਆ, ਉਦੋਂ ਪਤਾ ਲੱਗੂ ਉਹਨੂੰ ਵੀ ਕਿੱਦਾਂ ਕਿੱਦਾਂ ਹੁੰਦਾ ਵਾ।
ਹੁਣ ਰੋਸ ਮੁਜ਼ਾਹਰਾ ਕਰ ਰਹੇ ਹੋ, ਡੈੱਡ ਬੋਡੀ ਲੈ ਕੇ ਚੱਲੇ ਹੋ।
ਅਸੀਂ ਕਹਿੰਦੇ ਆ ਵੀ ਉਹ ਮੁੰਡੇ ਜਿਹੜੇ ਨੌਜਵਾਨ ਮੁੰਡੇ ਹੇੜਾਂ ਤੁਰੀਆਂ ਫਿਰਦੀਆਂ ਨੂੰ ਰੱਖੋ, ਰੱਖ ਕੇ ਕੰਮ ਕਰਾਓ ਸਿਸਟਮ ਨੂੰ। ਐਵੇਂ ਫੋਕੀਆਂ ਡੀਂਗਾਂ ਨਾ ਮਾਰੋ ਕਿ ਠੀਂਗਾ ਮਾਰ ਮਾਰ ਕੇ ਅਸੀਂ ਸਿਸਟਮ ਚਲਾ ਦਿਆਂਗੇ। ਸਿਸਟਮ ਏਦਾਂ ਨਹੀਂ ਚੱਲਦਾਗਾ, ਸਿਸਟਮ ਬੰਦਿਆਂ ਨਾਲ ਚੱਲਦਾ। ਬੰਦੇ ਤੁਹਾਡੇ ਕੋਲ ਹੈ ਨਹੀਂ, ਧੱਕੇ ਨਾਲ ਮੁੰਡਿਆਂ ਨੂੰ ਉੱਤੇ ਚੱਲਦੀਆਂ ਲਾਈਨਾਂ ਤੇ ਚੜਾਈ ਜਾਂਦੇ ਹੋ। ਜੇ ਨਹੀਂ ਕੰਮ ਕਰਦੇ ਸਸਪੈਂਡ ਕਰ ਦਿਆਂਗੇ।
ਏਦਾਂ ਕਰ ਦਾਂਗੇ, ਧਮਕੀਆਂ ਦਿੰਦਾ ਵਾ।
ਐਡੀਓ ਸਾਹਿਬ ਕਹਿੰਦੇ ਪੈਰਵਾਈ ਕੀਤੀ ਜਾ ਰਹੀ ਹੈ, ਲਾਈਨ ਚੈੱਕ ਕੀਤੀ ਜਾ ਰਹੀ, ਕਿੱਧਰੋਂ ਕਰੰਟ ਆ ਰਿਹਾ।
ਉਹ ਲਾਈਨਾਂ ਨੂੰ ਕਿਹੜਾ ਕਿਹੜਾ ਇਹਨੇ ਚੈੱਕ ਕਰਨੀ ਆ ਜਦੋਂ ਬੰਦਾ ਤਾਂ ਹੈ ਹੀ ਨਹੀਂ ਕੋਈ।
ਕੀ ਮੰਗ ਕਰੋਗੇ?
ਐਸਡੀਓ ਐਸਡੀਓ ਤਾਂ ਆਪ ਐਸਡੀਓ ਤਾਂ ਆਪ ਨਹੀਂ ਪਹੁੰਚਿਆ ਇੱਥੇ।
ਕੀ ਮੰਗ ਕਰੋਗੇ?
ਮੈਂ ਅਸੀਂ ਇਹ ਕਹਿੰਦੇ ਬੰਦੇ ਰੱਖੇ ਜਾਣ ਤੇ ਨਾਲ ਹੀ ਜਿਹੜਾ ਜ਼ਿੰਮੇਵਾਰ ਬੰਦਾ ਉਹਦੇ ਤੇ ਕਾਰਵਾਈ ਕਰੋ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮਨਜੋਤ ਸਿੰਘ ਜੀ।
ਮਨਜੋਤ ਜੀ, ਅੱਜ ਇੱਕ ਨੌਜਵਾਨ ਦੀ ਮੌਤ ਹੋਈ ਹੈ ਕਰੰਟ ਲੱਗਣ ਨਾਲ, ਕੀ ਕਾਰਨ ਹੈ, ਕਿੱਦਾਂ ਹਾਦਸਾ ਹੋਇਆ, ਕਿੱਥੇ ਹੋਇਆ?
ਇਹ ਸਰ ਸਾਡਾ ਸਾਥੀ ਸੀਗਾ ਜੀ ਗੁਰਦੀਪ ਸਿੰਘ, ਜੋ ਕਿ ਡਗਰੂ ਸਬ ਡਿਵੀਜ਼ਨ ਵਿਖੇ ਬਤੌਰ ਸਹਾਇਕ ਲਾਈਨਮੈਨ ਤੌਰ ਤੇ ਕੰਮ ਕਰ ਰਿਹਾ ਸੀਗਾ। ਇਹ ਸਾਥੀ ਰਾਤ ਵੀ ਲਗਭਗ ਇੱਕ ਵਜੇ ਦੇ ਕਰੀਬ ਆਪਦਾ ਕੰਮ ਕਰਕੇ ਸਪਲਾਈ ਚਲਾ ਕੇ ਗਿਆ ਸੀਗਾ। ਉਸ ਤੋਂ ਬਾਅਦ ਦੁਬਾਰਾ ਉਹਨੂੰ ਸਵੇਰੇ ਫੇਰ ਬੁਲਾ ਲਿਆ ਗਿਆ। ਹਾਂ, ਉਸ ਤੋਂ ਬਾਅਦ ਇਹਨਾਂ ਨੇ ਜਦੋਂ ਲਾਈਨ ਦੇ ਉੱਪਰ ਕੰਮ ਕਰਨ ਲਈ ਜਦੋਂ ਇਹ ਖੰਭੇ ਦੇ ਉੱਪਰ ਚੜ੍ਹਿਆ ਤਾਂ ਉੱਪਰੋਂ ਕਰੰਟ ਲੱਗਣ ਦੇ ਕਾਰਨ ਇਹ ਖੰਭੇ ਤੋਂ ਡਿੱਗ ਕੇ ਇਹਦੀ ਉਹ ਮੌਤ ਹੋ ਗਈ ਹੈ।
ਕਿੰਨੀ ਕੁ ਉਮਰ ਸੀ ਸਰ ਇਹਦੀ?
ਇਹ ਸਾਥੀ ਦੀ ਉਮਰ ਤੀਹ ਸਾਲ ਸੀਗੀ ਜੀ।
ਵਿਆਹਿਆ ਹੋਇਆ ਸੀਗਾ?
ਨਹੀਂ ਜੀ, ਇਹ ਕੁਆਰਾ ਸੀਗਾ।
ਪਰਮਿਟ ਲਿਆ ਸੀ ਲਾਈਨ ਬੰਦ ਕਰਨ ਦਾ?
ਇਹ ਸਰ ਇਹ ਸੰਬੰਧਿਤ ਜੇਈ ਦੱਸ ਸਕਦੇ ਆ ਤੇ ਸੰਬੰਧਿਤ ਐਸਡੀਓ ਦੱਸ ਸਕਦੇ ਆ ਕਿ ਇਹ ਕੀ ਪਰਮਿਟ ਤੇ ਲਾਈਨਾਂ ਤੇ ਹੋਇਆ ਸੀ ਕਿ ਨਹੀਂ ਹੋਇਆ ਸੀ।
ਕੀ ਰੈਗੂਲਰ ਸੀ ਕਿ ਠੇਕੇ ਤੇ?
ਇਹ ਸਾਥੀ ਇਹ ਰੈਗੂਲਰ ਸੀਗਾ ਜੀ, ਪਰ ਇਹਦੇ ਤੇ ਇੱਕ ਵੱਡਾ ਇਹਦੇ ਤੇ ਤਰਾਸਦੀ ਹੋਰ ਸੀਗੀ ਕਿ ਇਹ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਅਧੀਨ ਇਹ ਜਿਹੜਾ ਕਿ ਇਹਨਾਂ ਦੇ ਮਾਰ ਪਈ ਹੋਈ ਸੀਗੀ ਕਿ ਲਗਾਤਾਰ ਸਾਢੇ ਚਾਰ ਸਾਲ ਤੋਂ ਇਹ ਸਾਥੀ ਤਿੰਨ ਸਾਲ ਦਾ ਪ੍ਰੋਵੀਜ਼ਨ ਸਮਾਂ ਪੂਰਾ ਕਰਨ ਤੋਂ ਬਾਅਦ ਵੀ ਇਹ ਇਹ ਸਿਰਫ ਨਿਗੂਣੀ ਜਿਹੀ ਤਨਖਾਹ ਤੇ ਨੌ ਦਸ ਹਜ਼ਾਰ ਰੁਪਏ ਦੇ ਉੱਪਰ ਇਹ ਕੰਮ ਕਰ ਰਿਹਾ ਸੀਗਾ।
ਵਿਰੋਧ ਵੀ ਕੀਤਾ ਜਾ ਰਿਹਾ, ਹੁਣ ਨਾਅਰੇਬਾਜ਼ੀ ਵੀ ਕੀਤੀ ਗਈ ਹਸਪਤਾਲ ਦੇ ਵਿੱਚ, ਕੀ ਕਾਰਨ?
ਉਸ ਦਾ ਕਾਰਨ ਕੀ ਸੀ ਜੀ, ਜਿਹੜੇ ਅਧਿਕਾਰੀ ਸੀਗੇ, ਅਧਿਕਾਰੀ ਇਹ ਮੌਕੇ ਦੇ ਉੱਪਰ ਨਹੀਂ ਪਹੁੰਚੇ ਗਏ, ਜਿਸ ਦੇ ਕਰਕੇ ਸਮੁੱਚੀਆਂ ਮੁਲਾਜ਼ਮ ਜਥੇਬੰਦੀਆਂ ਦੇ ਵਿੱਚ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਸੀਗਾ।
ਉਹਦਾ ਕੀ ਕਾਰਨ ਹੈ?
ਐਡੀਓ ਸਾਹਿਬ ਵੀ ਪਹੁੰਚੇ ਇੱਥੇ, ਐਕਸ਼ਨ ਸਾਹਿਬ ਵੀ ਪਹੁੰਚੇ, ਉਹ ਕਹਿ ਰਹੇ ਕਿ ਸਾਨੂੰ ਇਸ ਮਾਮਲੇ ਬਾਰੇ ਗਿਆਨ ਹੀ ਨਹੀਂ ਹੈਗਾ, ਪਤਾ ਹੀ ਨਹੀਂ ਹੈਗਾ।
ਨਹੀਂ ਸਰ, ਸਰ ਸਰਾਸਰ ਗੋਂਗਲੂਆਂ ਤੋਂ ਪੱਲਾ ਝਾੜ ਰਹੇ ਆ। ਸਾਰਾ ਕੁਝ ਉਹਨਾਂ ਨੂੰ ਪਤਾ ਸੀਗਾ, ਸਾਰਾ ਕੁਝ ਕੀ ਹੈ ਜੀ, ਸਾਰਾ ਕੁਝ ਪਤਾ ਕਿ ਮੁਲਾਜ਼ਮਾਂ ਦੀ ਘਾਟ ਹੈ ਜੀ, ਕਿਵੇਂ ਮੁਲਾਜ਼ਮ ਦਿਨ ਪੂਰ ਰਾਤ ਚੌਵੀ ਚੌਵੀ ਘੰਟੇ ਕੰਮ ਕਰ ਰਹੇ ਆ, ਪਰ ਇਹ ਇਹਨਾਂ ਦੀਆਂ ਅੱਖਾਂ ਬਿਲਕੁਲ ਯਾਨੀ ਬੰਦ ਕੀਤੀਆਂ ਹੋਈਆਂ ਹੈ ਕਿਤੇ ਇਹਨੇ ਕਿਉਂਕਿ ਇਹਨਾਂ ਦੇ ਕਿਹੜਾ ਕਿਸੇ ਪਰਿਵਾਰ ਦਾ ਕੋਈ ਜੀ ਗਿਆ, ਉਹ ਜੀ ਤਾਂ ਜਾ ਰਿਹਾ, ਸਾਡੇ ਸਾਡੇ ਸਾਥੀ ਜਾ ਰਹੇ ਆ, ਲਗਾਤਾਰ ਜਾ ਰਹੇ ਆ। ਪੰਦਰਾਂ ਦਿਨ ਪਹਿਲਾਂ ਇੱਕ ਹਾਦਸਾ ਹੋਇਆ, ਉਹਦੇ ਵਿੱਚ ਵੀ ਸਾਥੀ ਸਾਡਾ ਕਰੰਟ ਲੱਗ ਕੇ ਉਹ ਡੀਐਮਸੀ ਦਾਖਲ ਹੈ ਉਹ।
ਕੀ ਮੰਗ ਕਰੋਗੇ?
ਅਸੀਂ ਮੰਗ ਕਰਦੇ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਵੀ ਇਹਦੇ 'ਚ ਦੋਸ਼ੀ ਹੈ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਰਨੈਲ ਸਿੰਘ ਐਸਡੀਓ।
ਐਡੀਓ ਸਾਹਿਬ, ਇੱਕ ਨੌਜਵਾਨ ਦੀ ਮੌਤ ਹੋਈ ਹੈ ਸਰ ਕਰੰਟ ਲੱਗਣ ਨਾਲ, ਕੀ ਮਾਮਲਾ ਜੀ?
ਮਾਮਲਾ ਇਹ ਫੀਡਰ ਪਹਿਲਾਂ ਰਾਤ ਵੀ ਬੰਦ ਸੀਗਾ, ਗ੍ਰੀਨ ਸਿਟੀ ਫੀਡਰ ਪੈਂਦਾ ਲੈਵਲ ਕੇ ਵੀ, ਇਹ ਬੰਦ ਸੀਗਾ, ਸਾਢੇ ਗਿਆਰਾਂ ਵਜੇ ਰਾਤ ਚੱਲਿਆ ਇਹ, ਤੇ ਸਵੇਰੇ ਇਹਨਾਂ ਦੀ ਸਾਢੇ ਕੁ ਪੰਜ ਵਜੇ ਛੇ ਵਜੇ ਫੇਰ ਲਾਈਟ ਬੰਦ ਹੋ ਗਈ। ਤੇ ਕੋਈ ਸਵੇਰੇ ਆਪਣਾ ਦਸ ਵੱਜ ਕੇ ਪੰਤਾਲੀ ਮਿੰਟ ਤੇ ਫਿਰ ਪਰਮਿਟ ਲਿਆ ਇਸੇ ਲਾਈਨ ਦੇ ਉੱਤੇ ਜੇਈ ਨੇ, ਇਹ ਪਹਿਲਾਂ ਹੀ ਸੀਗਾ। ਇਹ ਦਵਾ ਦਵ ਇਹ ਆਪਣੇ ਮਤਲਬ ਚੜ੍ਹਿਆ ਵਾ ਲਾਈਨ ਦੇ ਉੱਤੇ, ਤੇ ਲਾਈਨ 'ਤੇ ਪਰਮਿਟ ਹੋਣ ਦੇ ਬਾਵਜੂਦ ਪਤਾ ਨਹੀਂ ਕਿਸੇ ਪਾਸੋਂ ਬੈਕ ਫੀਡਿੰਗ ਆ ਗਈ ਆ। ਉਸ ਚੀਜ਼ ਦੀ ਅਸੀਂ ਦੇਖਦੇ ਪਏ ਆ ਵੀ ਕਿੱਧਰੋਂ ਸਪਲਾਈ ਕਿੱਧਰੋਂ ਆਈ ਆ। ਤੇ ਇਹ ਮਤਲਬ ਉਹ ਟਾਵਰ ਕਾਫੀ ਉੱਚਾ ਸੀਗਾ ਰੋਡ ਕ੍ਰਾਸਿੰਗ ਹੋਣ ਕਰਕੇ, ਤੇ ਉੱਪਰੋਂ ਡਿੱਗਦਿਆਂ ਇਹਦੀ ਉਹ ਉਦੋਂ ਤਾਂ ਥੋੜ੍ਹਾ ਜਿਹਾ ਮਤਲਬ ਕੁਛ ਠੀਕ ਸੀਗਾ। ਫਿਰ ਇਹਨੂੰ ਲੈ ਕੇ ਹੌਸਪੀਟਲ ਆਏ ਇੱਥੇ ਮੋਗੇ ਹੀ, ਸਿੱਧੂ ਹੌਸਪੀਟਲ। ਹਾਂਜੀ, ਸਿੱਧੂ ਹੌਸਪੀਟਲ ਲੈ ਕੇ ਅਸੀਂ ਆਏ ਹਾਂ, ਤੇ ਪਰ ਮਤਲਬ ਇਹਦੀ ਸ਼ਾਇਦ ਰਸਤੇ 'ਚ ਇਹਦੀ ਡੈਥ ਹੋ ਗਈ।
ਸਰ, ਜਦੋਂ ਲਾਈਨ ਕੱਟੀ ਜਾਂਦੀ ਹੈ, ਲਾਈਟ ਕੱਟ ਪੈਂਦਾ ਹੈਗਾ, ਪਰਮਿਟ ਲਿਆ ਜਾਂਦਾ, ਕੀ ਉਹਦੇ ਉਹਦੇ ਬਾਰੇ ਅਧਿਕਾਰੀਆਂ ਨੂੰ ਨਹੀਂ ਪਤਾ ਹੁੰਦਾ ਇਸ ਗੱਲ ਦਾ ਪਰਮਿਟ ਲਿਆ ਹੋਇਆ?
ਹਾਂਜੀ, ਬਿਲਕੁਲ ਹੁੰਦਾ।
ਪਰ ਇਹ ਜਿਹੜੇ ਇੱਥੇ ਬੰਦੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਰਮਿਟ ਤਾਂ ਸੀ, ਪਰ ਉੱਪਰਲੇ ਅਧਿਕਾਰੀਆਂ ਨੂੰ ਗਿਆਨ ਹੀ ਨਹੀਂ ਹੈਗਾ ਇਸ ਚੀਜ਼ ਦਾ।
ਹਾਂ, ਨਹੀਂ, ਬਿਲਕੁਲ ਮੈਨੂੰ ਗਿਆਨ ਹੈ। ਮੈਂ ਤਾਂ ਇਹਦੇ ਬਾਰੇ ਬਿਲਕੁਲ ਉਦੋਂ ਜਦੋਂ ਇਸ ਚੀਜ਼ ਦਾ ਪਤਾ ਲੱਗਾ ਵਾ ਤੇ ਮੈਂ ਉੱਥੇ ਸਬ ਸਟੇਸ਼ਨ 'ਤੇ ਪਹੁੰਚ ਗਿਆ ਵਾਂ ਵੀ ਪਰਮਿਟ ਕਿੰਨੇ ਨੰਬਰ ਪਰਮਿਟ ਲਿਆ ਵਾ ਤੇ ਕਿੰਨੇ ਕਦੋਂ ਕਿੰਨੇ ਲਿਆ ਵਾ ਤੇ ਤੇ ਉਹ ਬਿਲਕੁਲ ਦਸ ਨੰਬਰ ਪਰਮਿਟ ਲਿਆ ਤੇ ਦਸ ਵੱਜ ਕੇ ਪੰਤਾਲੀ ਮਿੰਟ 'ਤੇ।
ਉਹਨਾਂ ਵੱਲੋਂ ਆਰੋਪ ਵੀ ਲਗਾਏ ਜਾ ਰਹੇ ਕਿ ਨਾ ਹੀ ਕੋਈ ਅਧਿਕਾਰੀ ਪਹੁੰਚਿਆ, ਨਾ ਕੋਈ ਲਾਈਨਮੈਨ ਜਾਂ ਨਾ ਕੋਈ ਐਸਡੀਓ, ਨਾ ਕੋਈ ਐਕਸੀਅਨ।
ਨਹੀਂ, ਅਸੀਂ ਸਾਡਾ ਸਟਾਫ ਮੇਰੇ ਜੇਈ ਸਮੇਤ ਅਸੀਂ ਉਸੇ ਵੇਲੇ ਉਹ ਸਿੱਧੂ ਹਸਪੀਟਲ ਪਹਿਲਾਂ ਲੈ ਕੇ ਗਏ ਨਾ, ਉੱਥੇ ਐਮਰਜੈਂਸੀ ਦੇ ਵਿੱਚ ਖੜਿਆ, ਪਰ ਉੱਥੇ ਡੈਥ ਹੋ ਗਈ ਸੀ।
ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਅਧਿਕਾਰੀਆਂ ਦੇ ਖਿਲਾਫ।
ਹਾਂ, ਉਹ ਵੇਖੋ ਉਹਨਾਂ ਦਾ ਹੱਕ ਆ, ਕਿਉਂਕਿ ਮੁਲਾਜ਼ਮ ਇੰਨੇ ਕੁ ਜ਼ਿਆਦਾ ਘੱਟ ਆ ਤੇ ਦਿਨੋਂ ਦਿਨ ਪ੍ਰੈਸ਼ਰ ਕੰਮ ਦਾ ਬਹੁਤ ਜ਼ਿਆਦਾ ਵੱਧਦਾ ਜਾਂਦਾ ਵਾ। ਲੋਕਾਂ ਦੀ ਇਹ ਸਾਡੇ ਤੋਂ ਐਕਸਪੈਕਟੇਸ਼ਨ ਵੀ ਵੱਧਦੀਆਂ ਜਾਂਦੀਆਂ ਵਾ ਵੀ ਸਪਲਾਈ ਘੜੀ ਵੀ ਕੋਈ ਬਰਦਾਸ਼ਤ ਨਹੀਂ ਕਰਦਾ ਵੀ ਬੰਦ ਰਵੇ। ਤੋ ਇਸ ਕਰਕੇ ਮਤਲਬ ਮੁਲਾਜ਼ਮਾਂ ਦੀ ਸਾਡੀ ਵੀ ਉਹ ਤੇ ਅਸੀਂ ਵੀ ਲਿਖ ਲਿਖ ਕੇ ਹਰ ਮਹੀਨੇ ਸਾਡੇ ਵੱਲੋਂ ਸਟੇਟਮੈਂਟ ਜਾਂਦੀ ਆ ਵੀ ਸਾਨੂੰ ਮੁਲਾਜ਼ਮ ਭਰਤੀ ਕੀਤੇ ਜਾਣ। ਕੁਛ ਹੁਣ ਮੁਲਾਜ਼ਮ ਜਿਹੜੇ ਸੀ ਐਚ ਵੀ ਸੀਗੇ, ਉਹ ਸਾਰੇ ਦੇ ਸਾਰੇ ਸਟ੍ਰਾਈਕ 'ਤੇ ਚੱਲ ਰਹੇ ਆ, ਉਹਦੇ ਕਰਕੇ ਦਬਾਅ ਹੋਰ ਵੱਧ ਗਿਆ, ਉਹ ਤੋਂ ਗਰਮੀ ਜ਼ਿਆਦਾ ਵੱਧ ਰਹੀ ਆ। ਇਸ ਕਰਕੇ ਜ਼ਿਆਦਾ ਕੰਮ ਦਾ ਪ੍ਰੈਸ਼ਰ ਹੋਣ ਕਰਕੇ ਵੀ ਮਤਲਬ ਉਹ ਜਿੰਨੇ ਮੁਲਾਜ਼ਮ ਆ ਉਹਨਾਂ ਦੇ ਕੰਮ ਦਾ ਪ੍ਰੈਸ਼ਰ ਹੈਗਾ।
ਤੁਸੀਂ ਵੀ ਹਸਪਤਾਲ ਪਹੁੰਚੇ ਹੋ, ਹੁਣ ਇੱਕ ਪਾਸੇ ਨਾਅਰੇਬਾਜ਼ੀ ਚੱਲ ਰਹੀ ਹੈ, ਦੂਜੇ ਪਾਸੇ ਤੁਸੀਂ ਖੜ੍ਹੇ, ਹੁਣ ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾ ਰਹੇ ਉਹਨਾਂ ਨੂੰ?
ਵੇਖੋ, ਸਾਡੇ ਵੱਲੋਂ ਅਸੀਂ ਤਾਂ ਹਮੇਸ਼ਾ ਨਾਲ ਹੀ ਆ, ਅਸੀਂ ਆਪ ਖੁਦ ਜਥੇਬੰਦੀਆਂ 'ਚ ਕੰਮ ਕਰਦੇ ਹਾਂ। ਮੈਂ ਜੇਈ ਕੌਂਸਲ ਦੇ ਵਿੱਚ ਮੈਂ ਕਈ ਸਾਲ ਮੈਂ ਕੰਮ ਕੀਤਾ ਵਾ। ਇਹ ਮਤਲਬ ਅਸੀਂ ਇਹਨਾਂ ਦੇ ਨਾਲ ਹੈ ਜਥੇਬੰਦੀਆਂ ਦੇ, ਜੋ ਜਿੱਥੇ ਵੀ ਜਿੱਦਾਂ ਦਾ ਪ੍ਰੋਗਰਾਮ ਲਿਖਣਗੇ ਅਸੀਂ ਇਹਨਾਂ ਦੇ ਨਾਲ ਤੁਰਾਂਗੇ।
ਬੰਦੇ ਦਾ ਨਾ ਆਉਣਾ ਸਾਨੂੰ ਗੁੱਸਾ ਚੜਾਉਂਦਾ, ਇਹਨੂੰ ਭਜਾ ਦਿਓ ਇੱਥੋਂ, ਨਹੀਂ ਸਾਡੇ ਤੋਂ ਕੁਛ ਹੋ ਜੂ। ਤੂੰ ਕਹ ਭੱਜ ਜਾ ਇੱਥੋਂ, ਸਾਡੇ ਘਰੇ ਨਾ ਵੜੀ। ਜੇ ਤੂੰ ਸਵੇਰ ਦਾ ਆਇਆ ਹੁੰਦਾ ਨਾ, ਤੈਨੂੰ ਕੁਛ ਨਹੀਂ ਸੀ ਕਹਿਣਾ। ਉਹ ਜਾ ਯਾਰ ਯਾਰ ਮੈਨੂੰ ਕਾਨੂੰਨ ਨਾ ਸਿਖਾ।
ਸਵੇਰ ਦਾ ਕੋਈ ਨਹੀਂ ਆਇਆ, ਕੋਈ ਇੱਕ ਬੰਦਾ ਦੱਸੋ ਯਾਰ।
ਸਵਾ ਬਾਰਾਂ ਵਜੇ ਤੁਸੀਂ ਰੱਖਣੇ, ਕੋਈ ਬੰਦਾ ਨਹੀਂ ਆਇਆ ਤੁਹਾਡਾ,
ਅਸੀਂ ਕਿੰਨੇ ਵਜੇ ਸਾਡੇ ਜਾਂਦੇ ਨਹੀਂ।
ਇਹ ਇੱਕ
ਕੋਈ ਬੰਦਾ ਨਹੀਂ ਆਇਆ
ਸਾਨੂੰ ਕਾਨੂੰਨ ਨਾ ਸਿਖਾ,
ਬੰਦਾ ਦੱਸੋ ਕਿਹੜਾ ਮਿਲਵਾ ਕੇ।
ਤੁਹਾਡਾ ਉਰੇ।
ਉਹ ਸਾਨੂੰ ਕਾਨੂੰਨ ਨਾ ਸਿਖਾ ਵੀਰ ਬਣ ਕੇ।
ਅਸੀਂ ਸੱਤਰ ਸੱਤਰ ਕਿਲੋਮੀਟਰ ਔਰ ਤੋਂ ਆ ਗਏ ਉਰੇ।
ਜੇ ਜ਼ਿਆਦਾ ਕਾਨੂੰਨ ਸਿਖਾਏਗਾ ਫਿਰ ਹੋਰ ਗੱਲ ਹੋ ਜੂ।
ਭਾਈ ਸਵੇਰ ਦੇ ਬੈਠੇ ਅਸੀਂ ਕਦੇ ਇੱਥੇ ਕਦੇ ਦੇਖੀ ਨਹੀਂ ਤੁਹਾਡੀ।
ਚੱਲ ਮੈਨੂੰ ਕਾਨੂੰਨ ਨਾ ਸਿਖਾਈ, ਮੈਨੂੰ ਕਾਨੂੰਨ ਨਾ ਸਿਖਾਈ, ਤੈਨੂੰ ਮੈਂ ਦੱਸ ਦੇਣਾ ਗੱਲ। ਮੇਰੀ ਜਾਨ ਨਿਕਲੀ ਪਈ ਆ, ਜਾਨ।
ਦੱਸੋ ਕੀ ਸਰ ਬੰਦਿਆਂ ਦੀ ਕੀ ਸੇਫਟੀ ਹੈ? ਇੱਕ ਇੱਕ ਵਜੇ ਕੰਮ ਕਰਕੇ ਸਵੇਰ ਨੂੰ ਅੱਠ ਅੱਠ ਵਜੇ ਫੇਰ ਦੁਬਾਰਾ ਤੁਰ ਪਏ। ਭੁੱਖਣ ਭਾਣਾ ਮਗਰ ਉਹ ਬੰਦਾ ਗਿਆ ਅੱਜ, ਭੁੱਖਣ ਭਾਣਾ ਰੋਟੀ ਤੋਂ ਵੀ ਆਵਾਜ਼ਾਰ ਹੋ ਕੇ ਗਿਆ ਬੰਦਾ।
ਉਹ ਸਾਡਾ ਹੀਰਾ ਸੀ, ਹੀਰਾ। ਜਗ੍ਹਾ ਉਹਨੂੰ ਪੁੱਛ ਕੇ ਦੇ।
ਦਸ ਦਸ ਹਜ਼ਾਰ 'ਚ
ਦੂਜੇ ਬੰਦੇ ਨੂੰ
ਜਗਰਾਉਂ ਅਸੀਂ ਕੰਮ ਕਰਦੇ
ਜੌਬ ਕਰਦਾ ਰਿਹਾ,
ਪੁੱਛ ਕੇ ਦੇ।
ਸਾਡੇ ਨਾਲ ਜਗਰਾਉਂ
ਸਾਢੇ
ਚਾਰ ਸਾਲ ਚਾਰ
'ਚ ਸੱਤਰ
ਚਾਰ ਸਾਲ ਹੋ ਗਏ ਉਹਨੂੰ।
ਸਾਲ ਕੰਮ ਕੀਤਾ
ਜਗਰਾਉਂ ਬੰਦੇ ਆ ਗਏ ਸਾਰੇ, ਜਗਰਾਉਂ ਬੰਦੇ ਇੰਨੇ
ਬੰਦੇ ਫਿਰਦੇ ਉਰੇ, ਜਗਰਾਉਂ ਦੇ ਸੱਤਰ ਬੰਦੇ ਫਿਰਦੇ ਆ। ਤੁਸੀਂ ਹੁਣ ਆਏ ਹੋ
ਭਾਈ,
ਦੂਰੋਂ ਆ ਗਏ।
ਛੇ ਵਜੇ, ਅਸੀਂ ਸਵਾ ਗਿਆਰਾਂ ਵਜੇ ਤੇ ਉਰੇ ਫਿਰਦੇ ਆ ਜਗਰਾਉਂ ਤੋਂ।
ਜਗਰਾਉਂ ਤੋਂ ਤੁਰੇ ਫਿਰਦੇ ਆ ਇੱਥੇ, ਪੂਰੇ ਦਾ ਪੂਰਾ ਸਟਾਫ ਤੁਰਿਆ ਫਿਰਦਾ ਜਗਰਾਉਂ ਦਾ। ਜਗਰਾਉਂ ਤੋਂ ਇੱਥੇ ਤੁਰੇ ਫਿਰਦੇ ਆ ਸਵੇਰ ਦੇ।
ਸਾਡੀ ਸਾਰੀ ਜਗ੍ਹਾ ਸਬ ਡਿਵੀਜ਼ਨ ਖਾਲੀ ਪਈ ਆ ਜਗਰਾਉਂ ਦੀ।
ਸਹੀ ਐਸਡੀਓ ਤਾਂ ਜੇਈ ਤਾਂ ਸਾਰੇ ਇੱਥੇ ਆ ਗਏ।
ਉਹ ਜੇ ਤੁਸੀਂ ਆ ਜਾਂਦੇ ਨਾ ਟਾਈਮ ਤੇ, ਸਾਨੂੰ ਵੀ ਪਤਾ ਤੁਸੀਂ ਬੰਦੇ ਨਹੀਂ ਰੱਖ ਸਕਦੇ। ਤੁਸੀਂ ਸਿਰਫ ਉਹ ਅਫਸਰ ਹੋ ਜਿਹੜੇ ਜੈਸ ਸਰ ਕਹਿੰਦੇ ਹੋ ਸੀਐਮਡੀ ਨੂੰ। ਕੋਈ ਨਾ ਸਰ ਚਲਾ ਲਾਂਗੇ, ਚਾਹੇ ਦੋ ਬੰਦੇ ਹੁਣ ਚਲਾ ਲਾਂਗੇ। ਸਾਨੂੰ ਪਤਾ ਤੁਹਾਡੇ ਵਰਗੇ ਮੂੰਹ ਦੇ ਉੱਤੇ ਕੀ ਛਿੱਕਲੀਆਂ। ਪਰ ਜੇ ਤੁਸੀਂ ਸਾਨੂੰ ਹੌਸਲਾ ਦੇ ਦਿੰਦੇ ਨਾ, ਸਾਡਾ ਮਾੜਾ ਜਿਹਾ ਮਾਣ। ਤੁਸੀਂ ਢੀਠ ਪੁਣਾ ਦੇ ਤੁਹਾਡੇ ਕਿੱਲੇ ਅੜੇ ਹੋਏ ਨਾ, ਕਿੱਲੇ ਆਕੜਾਂ ਦੇ, ਉਹਨੇ ਅੱਜ ਕੰਮ ਖਰਾਬ ਕੀਤਾ ਵਾ ਵੀ ਅਸੀਂ ਇੰਜੀਨੀਅਰ ਆ।